ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਜਾਸੂਸ ਨੂੰ ਅਰੈਸਟ ਕੀਤਾ ਗਿਆ ਹੈ। ਦੱਸਦੀ ਹੈ ਕਿ police ਵੱਲੋਂ ਇਸ ਜਾਸੂਸ ਨੂੰ ਅਰੈਸਟ ਕਰਕੇ ਜਿਹੜਾ ਆ ਉਸ ਕੋ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਦੱਸਦੀ ਹੈ ਕਿ ਪਾਕਿਸਤਾਨ ਲਈ ਇਹ ਜਾਸੂਸੀ ਕਰਦਾ ਸੀ, ਤਾਂ ਖੂਫੀਆ ਜਾਣਕਾਰੀ ਆਰਮੀ ਦੀ ਜਿਹੜੀ ਆ ਪਾਕਿਸਤਾਨ ਦੇ ਨਾਲ ਸਾਂਝੀ ਕਰਦਾ ਸੀ। ਤਾਂ police ਵੱਲੋਂ ਇਸ ਦੇ ਕੋਲੋਂ ਇੱਕ ਮੋਬਾਈਲ ਅਤੇ ਇੱਕ ਸੀਡੀ ਵੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਤਾਂ police ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਕੋਲ ਜਿਹੜੇ ਪੁੱਛਗਿੱਛ ਤੋਂ ਬਾਅਦ ਵੱਡੇ ਜਿਹੜੇ ਉਹ ਖੁਲਾਸੇ ਹੋਣ ਦੀ ਉਮੀਦ ਹੈ।
ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਕਿਸੇ ਪਾਕਿਸਤਾਨੀ ਹੈਂਡਲਰਸ ਦੇ ਵਿੱਚ ਟੱਚ ਵਿੱਚ ਆ, ਤੇ ਜਿਹਦੀ ਆਪਾਂ ਆਪਣੇ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਇਹਨੂੰ ਇਨਫੋਰਮੇਸ਼ਨ ਨੂੰ, ਫਿਰ ਉਹਨਾਂ ਦੀ ਹਦਾਇਤ ਤੇ ਇਹਨੂੰ ਅਰੈਸਟ ਕੀਤਾ ਹੈ। ਇਹਦੇ ਕੋਲ ਇੱਕ ਸੀਡੀ ਰਿਕਵਰ ਹੋਈ ਆ, ਜਿਹਦੇ ਵਿੱਚ ਕੋਈ ਆਰਮੀ ਨਾਲ ਰਿਲੇਟਡ ਕੋਈ ਡਾਟਾ ਮਿਲਿਆ ਵਾ, ਤੇ ਨਾਲ ਇੱਕ ਫੋਨ ਰਿਕਵਰ ਹੋਇਆ, ਉਹਦੇ 'ਚ ਵੀ ਇੱਕ ਆਰਮੀ ਨਾਲ ਡਾਟਾ ਮਿਲਿਆ ਵਾ।
ਸਰ, ਨਾਮ ਕੀ ਇਸ ਦਾ, ਕਿੱਥੋਂ ਦਾ ਰਹਿਣ ਵਾਲਾ ਸ਼ਖਸ ਹੈ ਔਰ ਕਿਵੇਂ ਇਨਫੋਰਮੇਸ਼ਨ ਜਿਹੜੀ ਕਿਸ ਤਰ੍ਹਾਂ ਸਾਰੀ ਹਾਸਲ ਜਿਹੜੀ ਹੋਈ?
ਇਹ ਸੀਕ੍ਰੇਟ ਇਨਫੋਰਮੇਸ਼ਨ ਤੇ ਇਹਨੂੰ ਅਰੈਸਟ ਕੀਤਾ ਹੈ ਜੀ, ਤੇ ਹਰਪਾਲ ਸਿੰਘ ਇਹਦਾ ਨਾਂ ਆ, ਅਜਨਾਲਾ ਏਰੀਆ ਦਾ ਰਹਿਣ ਵਾਲਾ ਜੀ।
ਤੇ ਕੰਮ ਕੀ ਕਰਦਾ ਸਰ?
ਕੰਮ ਇਹ ਖੇਤੀਬਾੜੀ।
Sher E Punjab News channel ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab News channel.